ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਲਓ ਜੀ, ਅੱਜ ਆਪਾਂ ਮੱਕੀ ਦੇ ਅਚਾਰ ਦਾ ਭਾਈ ਕੰਮ ਕਰਤਾ ਸ਼ੁਰੂ। ਬਹੁਤ ਔਖਾ ਟਾਈਮ ਮਿਲਿਆ ਹਨਾ। ਤੇ ਜਿੱਦਣ ਪਾਉਣ ਲੱਗੇ ਤੇ ਪਹਿਲਾਂ ਇੱਕ ਦਿਨ ਉਦਣ ਮੀਂਹ ਬਹੁਤ ਜ਼ਿਆਦਾ ਪਿਆ, ਜਿਹੜਾ ਇੱਕ ਤਕੜਾ ਜਿਹਾ ਮੀਂਹ ਪਿਆ ਤਾਂ ਮੈਂ ਬਲੌਗ ਵੀ ਪਾਇਆ ਤਾਂ ਮੀਂਹ ਦਾ। ਤੇ ਉਹਦੇ ਕਰਕੇ ਉਦਣ ਫਿਰ ਕੰਮ ਰਹਿ ਗਿਆ ਤਾਂ ਜੀ ਅੱਧ ਵਿਚਾਲੇ। ਮੀਂਹ ਤੁਹਾਨੂੰ ਪਤਾ ਹੀ ਆ ਜੀ ਵੀ ਪਈ ਜਾਂਦਾ ਹੁਣ ਉਦਣ ਦਾ ਹੀ ਹਨਾ, ਕਈ ਮੀਂਹ ਪੈ ਲਏ ਸਾਡੇ ਏਰੀਏ 'ਚ ਤਾਂ। ਤੇ ਬਾਕੀ ਭਾਈ ਕਈ ਪਾਸੇ ਤੇ ਮੈਸੇਜ ਕਮੈਂਟ ਆਉਂਦੇ ਆ ਵੀ ਸਾਡੇ ਏਰੀਏ 'ਚ ਤਾਂ ਇੱਕ ਵੀ ਮੀਂਹ ਨਹੀਂ ਪਿਆ। ਚਲੋ ਉੱਦਾਂ ਸਾਡੇ ਏਰੀਏ 'ਚ ਭਾਈ ਮਾਲਕ ਨੇ ਵਧੀਆ ਕਿਰਪਾ ਕਰ ਰੱਖੀ ਐ ਐਤਕੀ ਹਨਾ। ਤੇ ਗੁਰਦੁਆਰਾ ਸਾਹਿਬ ਦੀ ਆਵਾਜ਼ ਆ ਰਹੀ ਆ, ਅੱਜ ਸਾਡੇ ਇੱਥੇ ਪ੍ਰੋਗਰਾਮ ਆ ਜੀ ਗੁਰਦੁਆਰਾ ਸਾਹਿਬ 'ਚ, ਤਾਂ ਕਰਕੇ। ਤੇ ਉੱਦਾਂ ਪਰ ਬਾਈ ਅੱਜ ਅਚਾਰ ਤਾਂ ਲੱਗੇ ਪਾਉਣ, ਪਰ ਲੱਗੇ ਹੁਣ ਨੱਠ ਭੱਜ ਜੀ ਵਿੱਚੇ ਪਾਉਣ। ਸਵੇਰੇ ਵੀ ਛਿੜਕਾ ਜਿਹਾ ਸਾਡੇ ਦਾ ਹੋ ਲਿਆ ਸੋਹਣਾ, 10-15 ਮਿੰਟ ਚੰਗੇ ਲੱਗ ਲਏ, ਪਰ ਫੇਰ ਵੀ ਗਿੱਲਾ ਬਹੁਤ ਜ਼ਿਆਦਾ ਹੋਇਆ ਵਾ ਹਨਾ। ਗਿੱਲੇ ਕਰਕੇ ਔਖਾ ਬਹੁਤ ਹੋ ਰਿਹਾ। ਤੁਸੀਂ ਕਹਿਣਾ ਵੀ ਖੌਰੂ ਏ ਵੱਢਿਆ ਪਿਆ, ਪਰ ਬਾਈ ਟਰੈਕਟਰ ਦਾ ਖੌਰੂ ਵੱਢੇ ਦਿੰਦੇ ਆ। ਆਹ ਦੇਖ ਲਓ ਹਾਲ, ਹੈਂ। ਕੁਛ ਇਹ ਢੇਰ ਕਰਕੇ ਨਾ ਪਾਣੀ ਆਈ ਜਾਂਦਾ ਇੱਧਰ ਨੂੰ, ਉਹਦੇ ਕਰਕੇ ਹੋ ਗਿਆ ਵਾ। ਕੁਛ ਮੀਂਹ ਨਹੀਂ ਹਟਦੇ, ਹੁਣ ਇੱਕ ਹਫ਼ਤਾ ਹੋ ਗਿਆ, ਰੋਜ਼ੇ ਮੀਂਹ ਆ ਜਾਂਦਾ ਰੋਜ਼ੇ। ਆਹ ਸਾਰਾ ਗਿੱਲਾ ਹੋਇਆ ਪਿਆ ਜੀ। ਇੱਥੇ ਹੁਣ ਟਰੈਕਟਰ ਫਸ ਚੱਲਿਆ ਤਾਂ ਟੋਚਨ ਪਾ ਕੇ ਹੀ ਕੱਢਿਆ ਪਿੱਛੇ ਨੂੰ, ਹਨਾ। ਪਹਿਲਾਂ ਹੀ ਹੁਣ ਅਸੀਂ ਇੱਕ ਗੱਲ ਸੋਚ ਲਈ ਵੀ ਪਹਿਲਾਂ ਹੀ ਟੋਚਨ ਪਾ ਲੇ ਕਰਨਾ, ਵੀ ਇੱਥੇ ਆ ਕੇ ਟਰੈਕਟਰ ਖੜਿਆ, ਟੋਚਨ ਪਾ ਕੇ ਹੀ ਪਿੱਛੇ ਨੂੰ ਖਿੱਚ ਲਿਆ ਕਰਨਾ, ਨਹੀਂ ਤਾਂ ਬਹੁਤ ਜ਼ਿਆਦਾ ਔਖੀ ਹੋਣੀ, ਨਹੀਂ ਫੇਰ ਅਚਾਰ ਨਹੀਂ ਪੈਣਾ। ਜੇ ਅੱਜ ਦਾ ਦਿਨ ਅਸੀਂ ਦੇਖਣ ਲੱਗ ਗਏ ਵੀ ਚੱਲ ਸੁੱਕ ਜੂਗਾ, ਕੱਲ੍ਹ ਤੱਕ ਸੁੱਕ ਜੂਗਾ, ਅੱਜ ਰਾਤ ਨੂੰ ਮੀਂਹ ਦੱਸਿਆ ਹੋਇਆ ਜੀ 80% ਸਾਡੇ ਏਰੀਏ 'ਚ, ਹੋਰ ਦਾ ਨਹੀਂ ਆਪਾਂ ਨੂੰ ਪਤਾ, ਪਰ ਸਾਡੇ ਏਰੀਏ 'ਚ ਅਸੀਂ ਨੈੱਟ ਦੇਖਿਆ 80% ਮੀਂਹ ਅੱਜ ਦਾ ਸ਼ੋਅ ਕਰ ਰਿਹਾ। ਫੇਰ ਮੈਂ ਕਿਹਾ ਵੀ ਬਾਈ ਨੂੰ ਕਿਹਾ, ਮੈਂ ਕਿਹਾ ਤੂੰ ਚੱਲਣ ਦੇ ਹੁਣ, ਜਿੱਕਣਾ ਪੈਂਦਾ ਔਖਾ ਸੌਖਾ ਹੋ ਕੇ ਪਾਈਏ ਹਨਾ। ਮੈਂ ਸਗੋਂ ਭੈਣ ਨੂੰ ਸੰਧਾਰਾ ਦੇਣ ਜਾਣਾ ਤਾ ਜੀ ਛੋਟੀ ਨੂੰ, ਉਹ ਫਿਰ ਅੱਜ ਕੈਂਸਲ ਹੀ ਕਰਿਆ ਕੰਮ। ਪਹਿਲਾਂ ਕੱਲ੍ਹ ਕੈਂਸਲ ਕਰਿਆ, ਅੱਜ ਫੇਰ ਕੈਂਸਲ ਕਰਿਆ। ਉਹਦਾ ਵਿਚਾਰੀ ਦਾ ਪਤਾ ਨਹੀਂ ਕਦੋਂ ਨੰਬਰ ਲੱਗਣਾ, ਕਦੋਂ ਉਹਦੇ ਕੋਲ ਜਾ ਹੋਣਾ। ਤੇ ਉਸ ਦਿਨ ਅਸੀਂ ਰਸਤਾ ਬਣਾਇਆ ਤਾ ਜੀ ਇੱਧਰ ਨੂੰ, ਉਹ ਪਪੂਲਰਾਂ 'ਚ ਨੂੰ, ਉਹ ਸਾਹਮਣੇ ਲੀਹ ਦਿਖਦੀ ਆ। ਇੱਥੇ ਡੇਕ ਕੋਲ ਆ ਕੇ ਨਾ ਉਸ ਦਿਨ ਟਰੈਕਟਰ ਫਸ ਗਏ। ਇੱਥੇ ਆਹ ਡੇਕ ਜਿਹੜੀ ਦਿਖ ਰਹੀ ਇੱਥੇ, ਜਿੱਥੇ ਮੇਰੀ ਉਂਗਲੀ ਆ, ਇੱਥੇ ਟਰੈਕਟਰ ਫਸ ਗਏ ਉਦਣ ਡੇਕ ਕੋਲ। ਉਦਣ ਵੀ ਬਹੁਤ ਔਖਾ ਟਰੈਕਟਰ ਕੱਢਿਆ, 4x4 tractor ਮੰਗਾਇਆ ਜਿਹੜਾ ਮਸ਼ੀਨ ਉੱਪਰ ਚੱਲਦਾ, ਉਹਦੇ ਗੈਲ ਟੋਚਨ ਪਾ ਕੇ ਟਰੈਕਟਰ ਕੱਢਿਆ ਉਰੇ ਤੋਂ। ਫੇਰ ਕੁਛ ਹੁਣ ਖੇਤ ਵਾਹੇ ਵੇ ਕਰਕੇ ਫੇਰ ਉਦਣ ਮੀਂਹ ਬਹੁਤ ਪੈ ਗਿਆ। ਪਹਿਲਾਂ ਤਾਂ ਸੁੱਕਾ ਤਾ, ਜਿੱਦਣ ਟਰੈਕਟਰ ਫਸਿਆ, ਉਹ ਤੋਂ ਬਾਅਦ ਫੇਰ ਮੀਂਹ ਬਹੁਤ ਤਕੜਾ ਪੈ ਗਿਆ, ਉਦਣ ਦੇ ਬਾਅਦ ਪਈਓ ਜਾਂਦੇ ਆ। ਤਾਂ ਕਰਕੇ ਫਿਰ ਅਸੀਂ ਇੱਧਰ ਨੂੰ ਹੁਣ ਕੈਂਸਲ ਕਰਿਆ ਤੇ ਹੁਣ ਆਪਣੇ ਘਰ ਦੀ ਵਿੱਚ ਦੀ ਰਸਤਾ ਜਿਹੜਾ, ਉੱਥੇ ਨੂੰ ਅਸੀਂ ਆਪਣਾ ਖੇਤਾਂ ਨੂੰ ਜਾਣ ਨੂੰ ਰੱਖਿਆ ਹੋਇਆ। ਉਧਰੋਂ ਹੀ ਟਰਾਲੀ ਇੱਕ ਗੇੜਾ, ਵੈਸੇ ਪਹਿਲੇ ਗੇੜੇ ਦੀ ਮੁਸ਼ਕਲ ਤੀ ਜੀ, ਪਹਿਲਾ ਗੇੜਾ ਆਪਣਾ ਲੱਗ ਗਿਆ। ਹੁਣ ਲੀਹ ਪੱਕੀ ਬਣ ਗਈ, ਜਿਹੜੀ ਉੱਪਰ ਵਾਲੀ ਮਿੱਟੀ ਉਹ ਸਾਈਡਾਂ ਹੋ ਗਈ ਤੇ ਥੱਲੇ ਦੀ ਮਿੱਟੀ ਕਹਿ ਲਓ ਵੀ ਪੱਕੀ ਆ ਗਈ, ਪੱਕੀ ਲੀਹ ਬਣ ਗਈ। ਤੇ ਬਾਕੀ ਹੁਣ ਅਗਲੇ ਗੇੜੇ ਦੇਖਦੇ ਆ ਜੀ, ਮਾਲਕ ਰੱਖੇ ਸੁੱਖ, ਸੁੱਖ ਸਾਂਦ ਨਾਲ ਅਚਾਰ ਪੈ ਜਾਵੇ ਸਾਡਾ।
ਫੇਰ ਕੋਈ ਗੱਲ ਨਹੀਂ, ਰੱਬਾ ਫੇਰ ਪਾ ਲਈਂ ਜਿਹੜਾ ਮੀਂਹ ਪਾਉਣਾ ਹਨਾ, ਉਹ ਵੀ ਹਿਸਾਬ 'ਚ ਭਾਈ, ਫੇਰ ਨੁਕਸਾਨ ਵੀ ਨਾ ਕਿਸੇ ਦਾ ਹੋਵੇ। ਤੇ ਆਪਾਂ ਫੇਰ ਨਾਲ ਦੀ ਨਾਲ ਤੁਹਾਨੂੰ ਦਿਖਾਉਂਦੇ ਰਹਾਂਗੇ ਅਚਾਰ ਵਾਲਾ ਸਿਸਟਮ ਜਿੱਦਾਂ ਵੀ ਜਦੋਂ ਤੱਕ ਪੈਂਦਾ ਨਹੀਂ ਆ। ਬਣੇ ਰਹੋ ਜੀ ਬਲੌਗ ਦੇ ਨਾਲ, ਮਿਲਦੇ ਆ ਮੈਂ ਤੁਹਾਨੂੰ। ਲਓ ਜੀ, ਇੱਕ ਗੇੜਾ ਆਪਣੇ ਹੋਰ ਆ ਗਿਆ, ਪਰ ਗਿੱਲੇ 'ਚ ਬਹੁਤ ਦੇਖੋ ਤੰਗ ਹੋ ਰਹੇ ਆ। ਆਹ ਦੇਖੋ ਜੀ, ਟੋਚਨ ਪਾ ਕੇ ਟਰੈਕਟਰ ਪਿੱਛੇ ਨੂੰ ਲਿਆਉਣਾ ਪੈਂਦਾ। ਟਰੈਕਟਰ ਹੁਣ ਟੋਏ ਮਾਰ ਦਿੰਦਾ, ਹੁਣ ਕਰੀਏ ਕਿਆ? ਹੁਣ ਇਹਦਾ ਇੱਕੇ ਹੱਲ ਆ ਵੀ ਚਲੋ ਜਿਹੜੀਆਂ 10 ਪੱਲੀਆਂ ਖਰਾਬ ਹੋਣਗੀਆਂ ਉਹੀ ਸਹੀ, ਆਹ ਵਾਲਾ ਹੁਣ ਆਪਾਂ ਨੇ ਵਿੱਚ ਨਹੀਂ ਰਲਾਉਣਾ, ਇਹਨੂੰ ਕਰਾਹ ਗੈਲ ਇੱਧਰ ਨੂੰ ਖਿੱਚਦੇ ਕਰਨਾ। ਆਹੀ ਹੱਲ ਹੋ ਸਕਦਾ ਜੀ, ਹੋਰ ਤਾਂ ਕੋਈ ਹੱਲ ਹੈ ਨਹੀਂ ਇਹਦਾ ਹੁਣ। ਹੋਰ ਭਾਈ ਇਹਦਾ ਕੋਈ ਹੱਲ ਹੈ ਨਹੀਂ। ਉਹ ਉੱਥੇ ਵੀ ਟਰੈਕਟਰ ਉੱਥੇ ਹੀ ਫਸ ਗਿਆ ਤਾ, ਟਰੈਕਟਰ ਤਾਂ ਟੋਚਨ ਪਾ ਕੇ ਹੀ ਨਿਕਲਿਆ, ਨਹੀਂ ਕਿੱਥੇ ਨਿਕਲਣਾ ਤਾ। ਤੇ ਹੋਰ ਕੋਈ ਹੱਲ ਨਹੀਂ ਹੈ। ਟਰਾਲੀ ਮਾ ਵੀ ਆਏਂ ਨਹੀਂ ਹੈ ਵੀ ਟਰਾਲੀ ਫੁੱਲ ਭਰ ਕੇ ਲਿਆਂਦੇ, ਟਰਾਲੀ ਵੀ ਸਮਝ ਲਓ ਪੌਣੀ ਕੁ ਟਰਾਲੀ ਤੀ, ਨਾ ਫੁੱਲ ਤੀ ਇਹ। ਜੇ ਫੁੱਲ ਭਰ ਲਈ ਨਾ ਤਾਂ ਖੇਤਾਂ 'ਚ ਖਿੱਚਣੀ ਟਰੈਕਟਰ ਨੇ, ਕਿਉਂਕਿ ਉੱਥੇ ਵੀ ਗਿੱਲਾ ਹੋਇਆ ਵਾ ਹਨਾ, ਨਾਲ ਦੀ ਨਾਲ ਤੋਰਨਾ ਪੈਂਦਾ ਮਸ਼ੀਨ ਦੇ। ਉੱਥੇ ਵੀ ਗਿੱਲੇ ਕਰਕੇ ਤੁਰਦਾ ਨਹੀਂ ਫਿਰ, ਫਿਰ ਉਰੇ ਵੀ ਅੱਗੇ ਗਿੱਲਾ ਹੀ ਆ, ਉਹਦੇ ਕਰਕੇ ਵੀ ਭਾਈ ਹੁਣ ਜਿੰਨਾ ਕੁ ਚਲੋ ਆਉਂਦਾ ਉਨਾ ਕੁ ਸਹੀ, ਅਚਾਰ ਸਿਰੇ ਲੱਗ ਜਵੇ, ਇੰਨਾ ਹੀ ਬਹੁਤ ਆ। ਤੇ ਇੱਕ ਬਾਈ ਹੁਣ ਸਪਰੇਅ ਦੱਸ ਕੇ ਗਿਆ ਜੀ, ਕਹਿੰਦਾ ਉੱਲੀ ਤੇ ਨਾ ਬਾਈ ਸਪਰੇਅ ਕਰ ਦਿਓ, ਜੇ ਕਿਤੇ ਮਾੜਾ ਮੋਟਾ ਕਹਿੰਦਾ ਗੰਦ ਆਹ ਥੋੜਾ ਬਹੁਤਾ ਖਿੱਚਦਾ ਵੀ ਹੈ ਨਾ, ਕਹਿੰਦਾ ਕਰਾਹ ਗੈਲ ਆ ਵੀ ਗਿਆ ਬਾਈ ਚਾਂਸ, ਵੀ ਉੱਲੀ ਨਹੀਂ ਪਾਊਗੀ। ਹੁਣ ਮੈਂ ਦੇਖਦਾ ਜੀ, ਜੇ ਲੱਗਿਆ ਟਾਈਮ ਮੇਰਾ, ਹੁਣ ਭੱਜ ਕੇ ਜਾ ਕੇ ਸਪਰੇਅ ਲਿਆਣੀ ਪੈਣੀ ਆ ਉਹ। ਫੜੇ ਲਿਆਉਂਦੇ ਆ, ਕੋਈ ਗੱਲ ਨਹੀਂ, ਭੱਜ ਕੇ ਜਾ ਆਉਂਦੇ ਆ। ਤੇ ਉੱਦਾਂ ਲੱਗਦਾ ਤਾਂ ਜੀ ਵੀ ਮੱਕੀ ਚੜ੍ਹ ਗਈ ਹਨਾ, ਚੜ੍ਹ ਤਾਂ ਵੈਸੇ ਗਈ ਆ, ਦਾਣਾ ਤਾਂ ਜ਼ਿਆਦਾ ਚੜ੍ਹ ਗਿਆ। ਜਿੱਦਾਂ ਹੁਣ ਆਹ ਦਾਣਾ ਦਿਖਦਾ, ਇਦਾਂ ਦਿਖਣਾ ਨਹੀਂ ਚਾਹੀਦਾ ਵੈਸੇ ਅਚਾਰ 'ਚ। ਤੇ ਬਾਕੀ ਚਲੋ ਉੱਦਾਂ ਭੰਨਤਾ ਦਾਣਾ ਵੈਸੇ ਮਸ਼ੀਨ ਨੇ, ਆਹ ਦੇਖੋ ਦਾਣਾ ਨਾ, ਆਹ ਦੇਖੋ ਇਦਾਂ ਟੋਟੇ ਕਰਤੇ ਦਾਣੇ ਦੇ ਮਸ਼ੀਨ ਨੇ। ਦਾਣਾ ਵੈਸੇ ਆਹ ਦੇਖੋ ਜੀ, ਦਾਣਾ ਇਦਾਂ ਭੰਨਤਾ ਮਸ਼ੀਨ ਨੇ ਸਾਰਾ, ਹਨਾ। ਇਹ ਦਾਣਾ ਵੈਸੇ ਇਹਦਾ ਪਾਣੀ ਨਿਕਲਣਾ ਚਾਹੀਦਾ, ਪੱਤਿਆਂ ਨੂੰ ਲੱਗਣਾ ਚਾਹੀਦਾ ਪਾਣੀ, ਦਾਣਾ ਦਿਖੇ ਨਾ, ਫੇਰ ਸਵਾਦ ਆ। ਚਲੋ ਬਾਕੀ ਹੁਣ ਜਿੰਨਾ ਕੁ ਵੀ, ਫੇਰ ਵੀ ਚਲੋ ਠੀਕ ਆ, ਕਾਫੀ ਹੱਦ ਤੱਕ ਭੰਨਤਾ ਦਾਣਾ ਤਾਂ ਮਸ਼ੀਨ ਨੇ, ਹਨਾ। ਹੁਣ ਦਾਣਾ ਮਸ਼ੀਨ ਵੀ ਕਿਆ ਕਰੂਗੀ, ਦਾਣਾ ਪੱਕਣ ਲੱਗ ਗਿਆ ਜੀ ਤਾਂ ਕਰਕੇ। ਚਲੋ ਕੋਈ ਗੱਲ ਨਹੀਂ, ਅਚਾਰ ਤਾਂ ਪੈ ਜਾਵੇ ਇੱਕ ਵਾਰ, ਸਿਰੇ ਲੱਗ ਜਾਵੇ ਕੰਮ। ਲਓ ਜੀ, ਹੁਣ ਇਹਨੂੰ ਵਿਛਾ ਦਈਏ ਟਰਾਲੀ ਨੂੰ ਕਰਾਹ ਦੇ ਨਾਲ। ਫੇਰ ਦੇਖਦੇ ਆਂ ਅੱਗੇ ਹੁਣ ਗੇੜਾ ਆਉਂਦਾ ਦੁਬਾਰਾ। ਲਓ ਜੀ, ਟਰਾਲੀ ਆਪਾਂ ਦਿੱਤੀ ਵਿਛਾ ਤੇ ਹੁਣ ਇਹਦੇ 'ਤੇ ਆਪਾਂ ਐ ਤੁਆਈ ਕਰਨੀ ਆ, ਟਰੈਕਟਰ ਐਦਾਂ ਚਲਾਈ ਜਾਣਾ ਬਸ, ਇਹ ਤੁਆਈ ਹੋਈ ਜਾਣੀ। ਤੇ ਹੋ ਸਕਦਾ ਤਾਂ ਲੋ ਗੇਅਰ 'ਚ ਚਲਾਵੇ ਟਰੈਕਟਰ ਨੂੰ, ਜਿੱਦਾਂ ਹੁਣ ਬੰਦੇ ਕੋਲ ਟਾਈਮ ਹੈਗਾ ਖੁੱਲ੍ਹਾ ਹਨਾ, ਆਪਣੇ ਕੋਲ ਤਾਂ ਕਿਉਂਕਿ ਖੁੱਲ੍ਹਾ ਟਾਈਮ ਹੈਗਾ, ਆਪਾਂ ਹੁਣ ਲਾ ਲਿਆ ਲੋ ਗੇਅਰ ਇਹਦਾ। ਆਪਣੇ ਕੋਲ ਖੁੱਲ੍ਹਾ ਟਾਈਮ ਤਾਂ ਹੈਗਾ, ਮੀਂਹ ਪਏ ਕਰਕੇ ਉੱਥੇ ਮਸ਼ੀਨ ਚੱਲਦੀ ਆ ਜੀ ਹੌਲੀ ਹੌਲੀ, ਮਸ਼ੀਨ ਚੱਲਣ ਕਰਕੇ ਫਿਰ ਲੇਟ ਆਉਂਦੀ ਆ ਟਰਾਲੀ ਹਨਾ, ਟਰੈਕਟਰ ਹੌਲੀ ਹੌਲੀ ਚੱਲਦੇ ਆ ਗਿੱਲੇ ਕਰਕੇ, ਤਾਂ ਆਪਾਂ ਲੋ ਗੇਅਰ 'ਚ ਧੁਆਈ ਕਰਨੀ ਨਹੀਂ ਐਨ ਚੰਗੀ ਤਰ੍ਹਾਂ। ਆਹ ਦੇਖੋ, ਟਾਇਰਾਂ ਨੇ ਐਨ ਧੋ ਦੇਣਾ ਇਹ।
ਬਸ ਏਦਾਂ ਤੋਈ ਜਾਣਾ ਇਹਨੂੰ ਬੈਠ ਕੇ ਆਰਾਮ ਨਾਲ, ਹੈਂ। ਜਿੰਨੀ ਜ਼ਿਆਦਾ ਇਹਦੀ ਤੁਆਈ ਹੋਊਗੀ, ਉਨਾ ਅਚਾਰ ਘੱਟ ਖਰਾਬ ਹੋਊਗਾ। ਜਿੰਨਾ ਜ਼ਿਆਦਾ ਤੋ ਹੋਊਗਾ ਨਾ ਇਹ, ਕਿਉਂਕਿ ਇਹ ਖਰਾਬ ਹੁੰਦਾ ਹਵਾ ਨਾਲੇ, ਜੇ ਇਹਦੇ 'ਚ ਹਵਾ ਪੈ ਜਾਵੇ, ਮਤਲਬ ਜੇ ਟਾਈਟ ਨਾ ਹੋਵੇ ਐਨ ਪੂਰਾ ਪ੍ਰੋਪਰ, ਫੇਰ ਖਰਾਬ ਹੋਣ ਦੇ ਇਹਦੇ ਜ਼ਿਆਦਾ ਚਾਂਸ ਰਹਿੰਦੇ ਆ। ਪਰ ਆਪਾਂ ਤੁਆਈ ਕਰ ਦੇਣੀ ਇਹਦੀ ਐਨ ਚੰਗੀ ਤਰ੍ਹਾਂ। ਲਓ ਜੀ, ਵਾਹ, ਆਹ ਡਿਊਟੀ ਆ, ਪੱਧਰੀ ਕਰਕੇ ਟਰਾਲੀ ਮੈਂ ਉੱਪਰ ਟਰੈਕਟਰ ਘੁਮਾਈ ਜਾਣਾ ਜਦ ਤੱਕ ਦੂਆ ਟਰਾਲਾ ਨਹੀਂ ਆਂਦਾ। ਇਹੀ ਡਿਊਟੀ ਆ ਬਸ। ਲਓ ਜੀ ਬਾਈ, ਅਚਾਰ ਦਾ ਕੰਮ ਚੱਲ ਰਿਹਾ। ਮੈਨੂੰ ਜਾਣਾ ਪੈ ਗਿਆ ਰੋਪੜ ਨੂੰ ਕਿਤੇ ਦੂਰ, ਕੰਮ ਤਾਂ ਕੋਈ, ਦੂਰ ਕਹਿ ਹੋ ਗਿਆ, ਰੋਪੜ ਨੂੰ ਜਾਣਾ ਪੈ ਗਿਆ ਜੀ, ਕੰਮ ਤਾਂ ਕੋਈ, ਤੇ ਤਾਂ ਕਰਕੇ ਫਿਰ ਬਾਈ ਨੇ ਉਹ ਕਰਿਆ ਕੰਮ ਇੱਧਰ। ਲਓ ਜੀ, ਚੱਲ ਰਹੀ ਆ ਤੁਆਈ। ਰੱਬ ਨੇ ਅੱਜ ਥੋੜਾ ਟਾਈਮ ਦੇ ਦਿੱਤਾ ਆਪਾਂ ਨੂੰ। ਅੱਧਾ ਕੁ ਟੋਆ ਆਪਣਾ ਸਮਝ ਲਓ ਹੋ ਗਿਆ। ਮੇਰੇ ਖਿਆਲ ਨਾਲ ਅੱਧੀ ਕੁ ਮੱਕੀ ਆ ਗਈ। ਬਾਕੀ ਚਲੋ ਹੁਣ ਖੇਤ ਮਾ ਜਾ ਕੇ ਦੇਖਦੇ ਆ ਕਿੰਨੀ ਕੁ ਰਹਿੰਦੀ ਆ ਮੱਕੀ, ਹਨਾ। ਤੇ ਬਹੁਤ ਮਾਲ ਆ ਜਾਂਦਾ ਜੀ ਇਹਦੇ 'ਚ। ਹੁਣ ਤੁਸੀਂ ਲਾ ਲਓ ਹਿਸਾਬ, ਟਰੈਕਟਰ ਨੇ ਤੁਆਈ ਕਰਨੀ ਆ, ਕਿਸੇ ਬੰਦੇ ਨੇ ਨਹੀਂ ਕਰਨੀ। ਟਰੈਕਟਰ ਗੈਲ ਤੁਆਈ ਹੋਣੀ ਜਿਹੜੀ ਚੀਜ਼ ਦੀ, ਤੁਸੀਂ ਹਿਸਾਬ ਲਾ ਸਕਦੇ ਆ ਵੀ ਕਿੰਨਾ ਕਿੰਨਾ ਟੋਕਾ ਆ ਜਾਣਾ ਇਹਦੇ 'ਚ, ਹੈ ਨਾ। ਬਸ ਏਦਾਂ ਟਰੈਕਟਰ ਘੁਮਾਈ ਜਾਣਾ ਇਹਦੇ ਪਰ। ਇਹ ਮੇਰੇ ਜਿੱਥੇ ਤੱਕ ਆਈਡੀਆ ਜਾਂ ਇਹ ਮੇਤੇ ਬਾਅਦ ਵੀ ਤਿੰਨ ਚਾਰ ਗੇੜੇ ਤਾਂ ਆ ਲਏ। ਮੈਂ ਤਾਂ ਚਲੇ ਗਿਆ ਤਾਂ ਮੇਤੇ ਬਾਅਦ ਤਿੰਨ ਚਾਰ ਗੇੜੇ ਆ ਲਏ ਮੈਨੂੰ ਲੱਗਦਾ। ਤੇ ਹੁਣ ਚੱਲ ਪਿਆ ਜੀ ਕੰਮ, ਉਹ ਜਿਹੜਾ ਆਪਣਾ ਗਿੱਲਾ ਹੋਇਆ ਵਾ ਤਾਂ ਨਾ, ਦੋ ਤਿੰਨ ਗੇੜਿਆਂ ਨੇ ਉਹ ਤੰਗ ਕਰਿਆ, ਹੁਣ ਚੱਲੀ ਜਾਂਦਾ ਕੰਮ ਵਧੀਆ ਐਨ। ਪਿਛਲੀ ਵਾਰ ਬਹੁਤ ਵਧੀਆ ਮੌਜ ਰਹੀ, ਮੀਂਹ ਹੈ ਨਹੀਂ ਤੇ ਬਹੁਤ ਟੌਪ ਦਾ ਅਚਾਰ ਐਨ ਵਧੀਆ ਪੈ ਗਿਆ। ਤੇ ਐਤਕੀ ਮੀਂਹ ਭਾਈ ਚੰਗੇ ਪੈ ਲਏ, ਚਲੋ ਮੀਂਹਾਂ ਦੀ ਵੀ ਲੋੜ ਤੀ ਵੈਸੇ ਤਾਂ, ਜੀਰੀ ਵਾਸਤੇ ਮੀਂਹ ਦੀ ਲੋੜ ਆ ਜੀ, ਹਨਾ। ਤੇ ਚਲੋ ਵਧੀਆ ਹੀ ਆ, ਜੋ ਰੱਬ ਨੇ ਕਰਤਾ ਠੀਕ ਹੀ ਆ। ਬਸ ਇੱਕ ਵਾਰ ਅਚਾਰ ਪੈ ਜਾਵੇ ਸਾਡਾ, ਫੇਰ ਸਾਨੂੰ ਕੋਈ ਟੈਨਸ਼ਨ ਨਹੀਂ ਹੈਗੀ ਜਦ ਤੱਕ ਅਚਾਰ ਨਹੀਂ ਨਾ ਪੈਂਦਾ। ਹੁਣ ਮੈਂ ਤਾਂ ਇਹਦੀ ਆਸ ਛੱਡਤੀ ਤੀ ਮੱਕੀ ਦੀ, ਮੈਂ ਕਿਹਾ ਵੀ ਇਹ ਤਾਂ ਛੱਲੀਆਂ ਹੀ ਤੋੜਨੀਆਂ ਪੈਣੀਆਂ, ਵੀ ਅਚਾਰ ਨਹੀਂ ਪੈਣਾ। ਪਰ ਚਲੋ ਫੇਰ ਵੀ ਮਾਲਕ ਨੇ ਟਾਈਮ ਦੇ ਦਿੱਤਾ ਵਿੱਚ ਨੂੰ, ਤੇ ਚੱਲ ਗਿਆ ਆਪਣਾ ਕੰਮ।
ਬਾਕੀ ਹੁਣ ਖੇਤ ਮਾ ਜਾ ਕੇ ਦੇਖਦੇ ਆ ਜੀ, ਕਿੰਨੀ ਕੁ ਰਹਿ ਗਈ ਮੱਕੀ ਹਨਾ, ਕਿੰਨੀ ਕੁ ਆ ਗਈ, ਕਿੰਨੀ ਕੁ ਰਹਿ ਗਈ। ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਮਸ਼ੀਨ ਚੱਲਦੀ ਖੇਤ ਮਾ। ਵੈਸੇ ਤਾਂ ਤਕਰੀਬਨ ਲੋਕਾਂ ਨੇ ਦੇਖੀ ਵੀ ਉਹ ਆ, ਆਪਣੇ ਫੈਮਿਲੀ ਨੇ ਹਨਾ, ਕਿਉਂਕਿ ਜਿੰਨੇ ਵੀ ਪੰਜਾਬ ਚ ਆ, ਪੰਜਾਬ ਵਾਲਿਆਂ ਨੇ ਤਾਂ ਦੇਖੀ ਵੀ ਉਹ ਆ, ਪਰ ਬਾਹਰ ਵਾਲਿਆਂ ਤਾਂ ਭਾਈ ਸਗੋਂ ਜ਼ਿਆਦਾ ਬੜੀਆਂ ਹੋਣੀਆਂ ਉੱਧਰ ਤਾਂ। ਚਲੋ ਬਾਕੀ ਦੇਖਦੇ ਆ ਹੁਣ ਜਾ ਕੇ ਖੇਤ ਮਾ। ਇਹ ਟਰੈਕਟਰ ਭਾਈ ਵੈਸੇ ਤਾਂ ਤੁਸੀਂ ਪਛਾਣੇ ਲਿਆ ਹੋਣਾ, ਇਹ ਟਰੈਕਟਰ ਹੈਗਾ ਮਾਲ ਵਾਲੀ ਫੈਮਿਲੀ ਦਾ ਸਾਡੀ ਦਾ। ਤੇ ਸਾਡੇ ਵਾਲਾ ਟਰੈਕਟਰ ਆ ਜਿਹੜਾ, ਉਹ ਖੇਤ ਵਿੱਚ ਆ ਜੀ ਮਸ਼ੀਨ ਕੋਲ। ਉਹ ਉੱਥੇ ਤਾਂ ਖੜਾਇਆ ਹੋਇਆ ਵੀ ਜੇ ਉੱਥੇ ਕੋਈ ਟਰੈਕਟਰ ਟਰੂਟਰ ਫਸ ਗਿਆ, ਉਹ ਉਹਨੂੰ ਕੱਢਣੇ ਨੂੰ ਉੱਥੇ ਖੜਾਇਆ ਹੋਇਆ ਹੈ ਹਨਾ। ਤੇ ਤਾਂ ਕਰਕੇ ਫਿਰ ਇੱਕ ਟਰੈਕਟਰ ਦੀ ਹੋਰ ਲੋੜ ਸੀ। ਹਾਂ, ਟਰੈਕਟਰ ਤਾਂ ਉਦਣੇ ਲਿਆਂਦਾ ਤਾ ਜਿੱਦਣ ਪਹਿਲਾਂ ਮੀਂਹ ਪਿਆ ਤਾ, ਉਦਣ ਦਾ ਸਾਡੇ ਕੋਲੇ ਖੜਾ ਇਹ, ਪਰ ਮੌਕਾ ਹੀ ਅੱਜ ਮਿਲਿਆ ਪਾਉਣੇ ਦਾ ਅਚਾਰ। ਲਓ ਜੀ ਬਾਈ, ਆ ਗਿਆ ਇੱਕ ਹੋਰ ਗੇੜਾ। ਹੈਂ। ਹੁਣ ਤਾਂ ਗੇੜੇ ਬਾਈ ਭਰ ਕੇ ਲਾਗੇ ਲਿਆਉਣਾ, ਪਹਿਲਾਂ ਬਹੁਤ ਔਖੇ ਆਏ ਆ ਗੇੜੇ, ਪਹਿਲਾਂ ਅੱਧੇ ਅੱਧੇ ਉਹ ਆਉਂਦੇ ਰਹੇ ਗੇੜੇ। ਆ ਹੁਣ ਅਸੀਂ ਕਰਾਗਲ ਖਿੱਚਤਾ ਮਾਲ ਪਰਾਂ ਨੂੰ, ਤਾਂ ਕਰਕੇ ਹੁਣ ਫਿਰ ਵੀ ਫਰਕ ਪੈ ਗਿਆ। ਟੋਚਨ ਤਾਂ ਪਾਉਣਾ ਹੀ ਪੈਣਾ, ਟੋਚਨ ਪਾਉਣਾ ਪੈਣਾ ਬਾਈ, ਪਾਉਣਾ ਹੈ। ਚੜ੍ਹਿਆ ਆਊਂਗਾ ਨਹੀਂ ਯਾਰ, ਮੈਂ ਕਹਿੰਦਾ ਗਿੱਲੇ ਦੇ ਕਰਕੇ ਬਾਈ ਬੜੀ ਤੰਗੀ ਹੋ ਰਹੀ ਆ। ਇਹ ਆ ਦੇਖੋ, ਆ ਗਿਆ, ਆ ਗਿਆ, ਆ ਗਿਆ। ਨਹੀਂ, ਅੱਤੜ ਲੱਗਦੀ ਆ। ਵਜਨ ਹੋ ਜਾਂਦਾ ਜੀ ਇਹਦੇ ਚ ਖਾਸਾ, ਕਿਉਂਕਿ ਗਿੱਲਾ ਹੁੰਦਾ ਨਾ ਟੋਕਾ, ਹਰਾ ਟੋਕਾ ਹੋਇਆ ਵਾ ਸਾਰਾ ਹੀ ਇਹ ਵਿੱਚ ਦਾਣਾ, ਵਜਨ ਕਾਫੀ ਹੋ ਜਾਂਦਾ ਇਹਦੇ ਚ। ਉਹ ਨਹੀਂ ਨਹੀਂ, ਨੇੜੇ ਤੇ ਮੋੜਤਾ ਜ਼ਿਆਦਾ, ਇਹ ਨਹੀਂ ਬਣਦੀ ਗੱਲ। ਟੋਚਨੇ ਪਾਉਣਾ ਪੈਣਾ ਬਾਈ ਆ। ਅੱਤੜ ਜੀ ਬਣ ਗਈ ਯਾਰ ਮੂਹਰੇ, ਸਟੀਅਰਿੰਗ ਵੀ ਨਹੀਂ ਕੰਮ ਕਰਦਾ ਨਾ, ਟਰੈਕਟਰ ਘੁੰਮੀ ਜਾਂਦਾ ਵਾਲੇ। ਆ ਗਿਆ ਬਾਈ, ਆ ਗਿਆ। ਵਾਹ ਵੀ ਵਾਹ, ਖਿੱਚਤਾ ਮੁੰਡੇ ਨੇ ਕੰਮ। ਆਉਣ ਦੇ, ਆਉਣ ਦੇ, ਆਉਣ ਦੇ। ਵਾਹ, ਬਹੁਤ ਆ ਮੈਂ ਕਹਿੰਦਾ। ਗਾਹਾਂ ਲੈ ਕੇ ਆਉਣ ਦੇ ਬੈਗ। ਹੁਣ ਆਊਗਾ। ਲੈ ਭਾਈ।
ਲਓ ਜੀ, ਬਸ, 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 ਬਸ। ਸਲਿੱਪ ਮਰਾ ਦਿੰਦਾ ਪਤੰਦਰ ਟਰੈਕਟਰ ਦੇ। ਲਓ ਜੀ, ਆ ਗਿਆ ਟਰਾਲਾ। ਇਹੋ ਜਿਹੇ ਹੋ ਜਾਣੇ ਹਜੇ ਗੇੜੇ ਹੋਰ ਸੋਹਣੇ। ਵੀਰ, ਹੋ ਜੂ ਹਜੇ ਪੰਜ ਛੇ ਗੇੜੇ ਹੋਰ? ਹੋ ਜੂ। ਬਸ ਠੀਕ ਆ, ਭਰ ਜੂਗਾ ਜੀ ਟੋਆ ਆਪਣਾ ਐਨ ਫੁੱਲ। ਲੱਗ ਗਈਆਂ ਕਣੀਆਂ ਜੀਆਂ ਹੁਣ। ਚੱਲ ਕੁਛ ਨਾ ਕੁਛ ਹੌਸਲਾ ਜਿਹਾ ਤਾਂ ਹੋਇਆ। ਲਓ ਭਾਈ, ਵੈਸੇ ਮੀਂਹ ਦੱਸਿਆ ਹੋਇਆ ਜੀ, ਬੱਦਲ ਵੀ ਬਹੁਤ ਬਣਿਆ ਹੋਇਆ। ਆਹ ਦੇਖੋ ਤੁਸੀਂ ਬੱਦਲ, ਚਾਰੇ ਪਾਸੇ ਬੱਦਲ ਹੀ ਬੱਦਲ ਦਿਖ ਰਿਹਾ। ਮੀਂਹ ਦੱਸਿਆ ਹੋਇਆ ਜੀ 5 ਵਜੇ ਤੇ, 4:30 ਹੋ ਗਏ। ਕੁਛ ਨਹੀਂ ਕਹਿ ਸਕਦੇ ਕਦੋਂ ਆ ਜਾਣਾ ਇਹਨੇ। ਲਓ ਭਾਈ, ਐਦਾਂ ਆਉਂਦਾ ਜੀ ਟੋਕਾ ਟਰਾਲੀਆਂ 'ਚ। ਮੀਂਹ ਤਾਂ ਭਾਈ ਆ ਗਿਆ, ਮੀਂਹ ਪੂਰਾ ਲੱਗ ਗਿਆ, ਕਣੀ ਪੂਰੀ ਗਿਰਦੀ ਹੱਥ ਪਰ। ਨਿਕਲਦੀ ਨਹੀਂ। ਚੱਲ ਆਏ ਜਾਣੀ ਪਿੱਛੇ ਨੂੰ ਹੁਣ। ਲਾ ਭਾਈ। ਪੱਲੜ ਫਸ ਗਿਆ ਯਾਰ ਵਿਚਾਲੇ ਹੀ। ਮੈਂ ਕਹਿੰਦਾ ਥੱਲੇ ਕੁੰਡੀ ਜੀ ਮਾ ਫਸ ਗਿਆ ਬਾਈ ਇਹ। ਨਹੀਂ ਤਾਂ ਖੁੱਲਣਾ ਚਾਹੀਦਾ ਤਾ ਇਹ ਪਿੱਛੇ ਨੂੰ। ਲਓ ਭਾਈ, ਨਿਕਲ ਗਿਆ, ਪੱਲੜ ਫਸ ਗਿਆ ਤਾ ਜੀ ਥੱਲੇ, ਹੁਣ ਕੱਢਿਆ। ਕਰ ਲਾ, ਕਰ ਲਾ ਗਾਹਾਂ ਨੂੰ। ਲਓ ਜੀ, ਅਚਾਰ ਆਪਣਾ ਚੱਲ ਰਿਹਾ ਭਾਈ ਸਿਸਟਮ, ਹਨਾ। ਇੱਕ ਦੋ ਵਾਰ ਛਿੜਕਾ ਜਿਹਾ ਮੀਂਹ ਦਾ ਵੀ ਵੈਸੇ ਆ ਲਿਆ, ਬੱਦਲਵਾਈ ਤੁਸੀਂ ਦੇਖ ਹੀ ਸਕਦੇ ਆ, ਹੋਈ ਵੀ ਆ ਜਿੱਦਾਂ। ਤੇ ਅਚਾਰ ਆਪਣਾ ਤਿੰਨ ਚਾਰ ਕੁ ਗੇੜੇ ਰਹਿ ਗਏ, ਉਹ ਆ ਜਾਣੇ ਹੁਣ, ਨਿਬੜ ਜਾਣਾ ਕੰਮ ਅਚਾਰ ਦਾ। ਅਚਾਰ ਵੱਲੋਂ ਤਾਂ ਆਪਾਂ ਹੋਏ ਸਮਝ ਲਓ ਵਿਹਲੇ, ਹਨਾ। ਤੇ ਹੁਣ ਮੱਝਾਂ ਦਾ ਕੰਮ ਗਿਆ ਜੀ ਚੱਲ। ਮੈਂ ਇੱਧਰ ਕੰਧ ਪਰ ਖੜਾ, ਮੈਂ ਕਰਦਾ ਬੈਕ ਕੈਮਰਾ। ਮੈਂ ਜੀ ਫਿਰ ਲੱਗ ਗਿਆ ਤਾਂ ਹੁਣ ਚੁਆਈ ਕਰਨ ਮੱਝਾਂ ਦੀ, ਹਨਾ। ਬਾਈ ਉੱਧਰ ਅਚਾਰ ਨੂੰ ਜੁਟਿਆ ਹੋਇਆ, ਤਾਂ ਕਰਕੇ ਫਿਰ ਭਾਈ ਵੀ ਮੱਝਾਂ ਦਾ ਕੰਮ ਵੀ ਫਿਰ ਲੇਟ ਹੋਈ ਜਾਂਦਾ ਤਾ ਜ਼ਿਆਦਾ। ਹਾਂ, ਮੈਂ ਇੱਧਰ ਕੰਧ ਪਰ ਖੜਾ, ਜਿਹੜਾ ਆਪਾਂ ਨੇ ਟੋਆ ਪੱਟਿਆ ਤਾ ਅਚਾਰ, ਜਿਹਦੇ 'ਚ ਤੂੜੀ ਪਾਈ ਹੋਈ ਤੀ, ਹਨਾ। ਤੇ ਹੁਣ ਨਿਬੇੜੀਏ ਜੀ ਆਪਾਂ ਮੱਝਾਂ ਦਾ ਕੰਮ। ਤੇ ਖੇਤ ਮਾ ਮੇਰੇ ਤੇ ਜਾ ਨਹੀਂ ਹੋਇਆ, ਸੌਰੀ, ਮਸ਼ੀਨ ਕੋਲ। ਇੱਕ ਤਾਂ ਹੁਣ ਡੰਗਰਾਂ ਦਾ ਕੰਮ ਵੀ ਫਿਰ ਲੇਟ ਹੋਈ ਜਾਂਦਾ ਤਾ ਜੀ। ਤੇ ਨੰਬਰ 2 ਆਪਣਾ ਕਿਆ ਕਹਿੰਦੇ ਆ, ਇੱਕ ਬਾਈ ਕਹਿੰਦਾ ਵੀ ਤੁਰ ਕੇ ਜਾਣਾ ਪੈਣਾ ਖਾਸੀ ਦੂਰ ਤੱਕ, ਵੀ ਪਹੀ ਦਾ ਤਾਂ ਨਾਸੇ ਵੱਜਿਆ ਪਿਆ ਮੀਂਹ ਮੂੰਹ ਕਰਕੇ ਨਾ, ਟਰੈਕਟਰ ਟਰੂਕਟਰ ਲੰਘੀ ਜਾਂਦੇ ਆ, ਵੀ ਨਾ ਤਾਂ ਉੱਥੇ ਮੋਟਰਸਾਈਕਲ ਜਾਣਾ, ਵੀ ਕੰਮ ਪਹਿਲਾਂ ਹੀ ਆਪਣਾ ਲੇਟ ਆ, ਇੱਕ ਕਰਨਾ ਤੈਨੂੰ ਅੱਜ ਕਹਿੰਦਾ ਇਕੱਲੇ ਨੂੰ ਪੈਣਾ, ਹਨਾ। ਮੱਝਾਂ ਮੁੱਝਾਂ ਇਕੱਲੇ ਨੂੰ ਚੋਣੀਆਂ ਪੈਣੀਆਂ ਜੀ, ਤਾਂ ਕਰਕੇ ਫਿਰ ਖੇਤ ਮਾ ਆਪਾਂ ਜਾਣਾ ਕਰਤਾ ਕੈਂਸਲ। ਤੇ ਜੇ ਤਾਂ ਅੱਜ ਪੈ ਗਿਆ ਅਚਾਰ ਠੀਕ ਆ, ਨਹੀਂ ਫਿਰ ਕੱਲ੍ਹ ਵਾਲੇ ਬਲੌਗ 'ਚ ਤੁਹਾਨੂੰ ਦਿਖਾਵਾਂਗੇ ਮਸ਼ੀਨ ਚੱਲਦੀ। ਕੱਲ੍ਹ ਨੂੰ ਜਾਊਂਗਾ ਜੀ ਫਿਰ ਕੱਲ੍ਹ ਨੂੰ, ਕਿਉਂਕਿ ਟਾਈਮ ਹੋਊਗਾ ਕੋਲ। ਅੱਜ ਨਹੀਂ ਜੀ ਜਾ ਹੋਇਆ। ਹੁਣ ਲੱਗੇ ਆ ਜੀ ਡੰਗਰਾਂ ਦਾ ਨਿਬੇੜਨ, ਉਹਦੇ ਕਰਕੇ ਮੈਂ ਕਿਹਾ ਚਲੋ ਬਲੌਗ ਕਰੀਏ ਬੰਦ ਭਾਈ, ਹਨਾ। ਚਲੋ ਠੀਕ ਆ ਜੀ, ਫਿਰ ਮਿਲਦੇ ਆ ਤੁਹਾਨੂੰ ਹੁਣ ਕਿਸੇ ਅਗਲੇ ਬਲੌਗ 'ਚ। ਅਚਾਰ ਸਾਡਾ ਪੈ ਗਿਆ ਭਾਈ, ਰੱਬ ਨੇ ਸੋਹਣਾ ਟਾਈਮ ਦੇ ਦਿੱਤਾ, ਹਨਾ। ਬਹੁਤ ਧੰਨਵਾਦ ਆ ਬਾਬੇ ਨਾਨਕ ਦਾ। ਤੇ ਉਹਦੀ ਕਿਰਪਾ ਨਾਲ ਆ ਜੀ, ਹਨਾ, ਰਜ਼ਾ, ਜੇ ਉਹਦੀ ਰਜ਼ਾ ਵਿੱਚ ਰਹਿ ਕੇ ਬੰਦਾ ਸਾਰਾ ਕੁਝ ਕਰ ਸਕਦਾ। ਹੁਣ ਮੰਨ ਲਓ ਅਚਾਰ ਦਾ ਟਾਈਮ ਮਿਲ ਗਿਆ ਸਾਨੂੰ, ਨਹੀਂ ਤਾਂ ਜੇ ਨਾ ਮਿਲਦਾ, ਜੇ 2-4 ਦਿਨ ਲੰਘ ਜਾਂਦੇ, ਬਾ ਖੇਤ ਮਾ ਹੀ ਮੱਕੀ ਨੇ ਪੱਕ ਜਾਣਾ ਤਾਂ ਫਿਰ ਤਾਂ ਛੱਲੀਆਂ ਤੜਾਉਣੀਆਂ ਪੈਣੀਆਂ ਤੀਆਂ, ਹਨਾ। ਤੇ ਪਰ ਅਚਾਰ ਡੰਗਰਾਂ ਦਾ ਨਹੀਂ ਤਾਂ ਜੀ ਪੈਣਾ, ਫਿਰ ਔਖਾ ਹੋ ਜਾਣਾ ਤਾ ਕੰਮ। ਹਰੇਕ ਬੰਦੇ ਦੀ ਚਾਲ ਹੁੰਦੀ ਆ ਜੀ। ਹੁਣ ਅਸੀਂ ਜਿਹੜੀ ਚਾਲ ਬਣਾਈ ਵੀ ਆ, ਉਹ ਚਾਲ ਐਦਾਂ ਏ ਵੀ ਸਾਨੂੰ ਪਤਾ ਤਾ ਵੀ ਚਲੋ ਅਚਾਰ ਆ ਜਾਣਾ, ਹਨਾ, ਅਸੀਂ ਉਹੀ ਹਿਸਾਬ ਨਾਲ ਚਾਰਾ ਬੀਜਿਆ ਵਾ। ਜੇ ਰੱਬ ਨਾ ਕਰੇ ਅਚਾਰ ਨਾ ਪੈਂਦਾ, ਫੇਰ ਸਾਡਾ ਸਿਸਟਮ ਉਲਝ ਜਾਣਾ ਤਾ, ਚਾਰਾ ਸਾਨੂੰ ਮੁੱਲ ਲੈਣਾ ਪੈਣਾ ਤਾ। ਗੱਲ ਇਹ ਆ ਜੀ। ਤੇ ਚਲੋ ਬਹੁਤ ਵਧੀਆ ਹੋ ਗਿਆ ਜੀ, ਰੱਬ ਨੇ ਸੋਹਣਾ ਟਾਈਮ ਦੇ ਦਿੱਤਾ, ਹਨਾ, ਅਚਾਰ ਆਪਣਾ ਪੈ ਗਿਆ। ਚਲੋ ਫਿਰ ਮਿਲਦੇ ਆ ਜੀ ਹੁਣ ਕਿਸੇ ਅਗਲੇ ਬਲੌਗ 'ਚ। ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।